ਧਨਾਸਰੀ ਮਹਲਾ 9ਵਾਂ। ਤਿਹ ਜੋਗੀ ਕਉ ਜੁਗਤਿ ਨ ਜਾਨੋ, ਲੋਭ ਮੋਹ ਮਾਇਆ ਮਮਤਾ ਫੁਨ, ਜਿਹ ਘਟ ਮਾਹਿ ਪਛਾਨੋ। ਰਹਾਉ। ਪਰ ਨਿੰਦਾ ਉਸਤਤਿ ਨਹ ਜਾ ਕੈ, ਕੰਚਨ ਲੋਹ ਸਮਾਨੋ। ਹਰਖ ਸੋਗ ਤੈ ਰਹੈ ਅਤੀਤਾ, ਜੋਗੀ ਤਾਹਿ ਬਖਾਨੋ। ਚੰਚਲ ਮਨ ਦਹ ਦਿਸ਼ ਕਉ ਧਾਵਤ, ਅਚਲ ਜਾਏ ਠਹਿਰਾਨੋ। ਕਹੋ ਨਾਨਕ ਇਹ ਬਿਧ ਕੋ ਜੋ ਨਰ, ਮੁਕਤ ਤਾਹਿ ਤੁਮ ਮਾਨੋ। ਚੰਚਲ ਮਨ ਦਹ ਦਿਸ਼ ਕਉ ਧਾਵਤ, ਅਚਲ ਜਾਹਿ ਠਹਿਰਾਨੋ। ਕਹੋ ਨਾਨਕ ਇਹ ਬਿਧ ਕੋ ਜੋ ਨਰ, ਮੁਕਤ ਤਾਹਿ ਤੁਮ ਮਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਮੇਂ ਤੋਂ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ ਜਿਹੜੀ, ਉਹ ਰਲ ਮਿਲ ਕੇ ਸਮਝਣ ਦਾ ਇੱਕ ਯਤਨ ਕਰ ਰਹੇ ਹਾਂ। ਧਨਾਸਰੀ ਰਾਗ ਵਿਚਲਾ ਸ਼ਬਦ ਸੱਚੇ ਪਾਤਸ਼ਾਹ ਦਾ ਆਪਾਂ ਸੁਣਿਆ। ਇਹ ਤੀਸਰਾ ਸ਼ਬਦ ਹੈ ਧਨਾਸਰੀ ਰਾਗ ਵਿੱਚ। 685 ਅੰਗ ਦੇ ਉੱਤੇ ਇਹ ਮੌਜੂਦ ਹੈਗਾ। ਹਾਂ, ਸ਼ਬਦ ਦੇ ਅੰਦਰ ਮਹਾਰਾਜ ਨੇ ਜਿਹੜਾ ਇਹ ਉਪਦੇਸ਼ ਹੈਗਾ, ਇਹ ਇੱਕ ਜੋਗੀ ਦੇ ਪਰਥਾਏ ਉਚਾਰਨ ਕੀਤਾ ਹੈਗਾ। ਹਾਂ, ਜੋਗੀ ਦਾ ਜਿਹੜਾ ਅਰਥ ਹੁੰਦਾ ਹੈ, ਉਹ ਹੁੰਦਾ ਪਰਮੇਸ਼ਰ ਦੇ ਨਾਲ ਜੁੜਿਆ ਹੋਇਆ ਮਨੁੱਖ। ਜਿਹੜਾ ਪਰਮੇਸ਼ਰ ਦੇ ਨਾਲ ਜੁੜਿਆ ਹੋਇਆ ਮਨੁੱਖ ਹੈ, ਉਹ ਮੁਕਤ ਹੁੰਦਾ ਹੈ ਹਰ ਤਰ੍ਹਾਂ ਦੀ ਵਿਸ਼ੇ ਵਾਸ਼ਨਾ ਤੋਂ। ਸੋ ਚਾਹੇ ਇੱਥੇ ਪਾਤਰ ਜ਼ਰੂਰ ਇੱਕ ਜੋਗੀ ਲਿਆ ਗਿਆ ਹੈਗਾ, ਪਰ ਕਿਉਂਕਿ ਜੁੜਨ ਦੀ ਗੱਲ ਤੇ ਪਰਮੇਸ਼ਰ ਦੇ ਨਾਲ ਹਰ ਮਨੁੱਖੀ ਜੀਵਨ ਦੇ ਹਿੱਸੇ ਆਈ ਹੈ, ਸੋ ਆਪਾਂ ਇਹਨੂੰ ਇਸ ਢੰਗ ਤੇ ਤਰੀਕੇ ਦੇ ਨਾਲ ਸਮਝਣ ਦਾ ਯਤਨ ਕਰਨਾ ਹੈ ਵੀ ਮਹਾਰਾਜ ਸਾਨੂੰ ਹੀ ਸਮਝਾ ਰਹੇ ਹੈ, ਮੈਂ ਹੀ ਇਸ ਸ਼ਬਦ ਵਿਚਲਾ ਪਾਤਰ ਹੈਗਾ ਤੇ ਸੱਚੇ ਪਾਤਸ਼ਾਹ ਮੇਰੇ ਨਾਲ ਹੀ ਗੱਲ ਕਰ ਰਹੇ ਹੈਗੇ ਆ ਵੀ ਤੂੰ ਵਾਕਈ ਗੁਰਸਿੱਖ ਹੈ ਜਾਂ ਨਹੀਂ ਗਾ, ਤੇਰਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ ਹੈਗਾ ਨਾ। ਇਹ ਗੱਲ ਬੜੀ ਕਲੈਰਿਟੀ ਦੇ ਨਾਲ ਸਾਨੂੰ ਸਮਝਣੀ ਚਾਹੀਦੀ ਹੈ ਵੀ ਗੁਰੂ ਮਹਾਰਾਜ ਦੇ ਵੇਲਿਆਂ ਦੇ ਵਿੱਚ ਜਿਹੜੇ ਜੋਗੀ ਸਿੱਧ ਲੋਕ ਸਨ, ਇਹ ਉਸ ਵਕਤ ਬੜੇ ਹਾਈਲੀ ਇੰਟੈਲੈਕਚੁਅਲ ਪਰਸਨ ਸਨ ਜੇ, ਤੇ ਸਭ ਤੋਂ ਜ਼ਿਆਦਾ ਡਿਬੇਟਸ ਜਿਹੜੀਆਂ ਨੇ ਗੁਰੂ ਮਹਾਰਾਜ ਦੀਆਂ ਨਾ, ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਹੀ ਇਹਨਾਂ ਲੋਕਾਂ ਦੇ ਨਾਲ ਹੋਈਆਂ ਨੇ ਜੇ।
ਤੇ ਇਹਦੀ ਮਿਸਾਲ ਹੈ, ਕਦੇ ਸਿੱਧ ਗੋਸ਼ਟ ਬਾਣੀ ਨੂੰ ਪੜ੍ਹ ਕੇ ਦੇਖੋ, ਸਾਨੂੰ ਪਤਾ ਵੀ ਲੱਗਦਾ ਕਿ ਕਿੰਨੇ ਉਹਦੇ ਅੰਦਰ ਸੂਖਸ਼ਮ ਭੇਦ ਪਏ ਹੋਏ ਨੇ, ਕਿੰਨੇ ਉਹਦੇ ਅੰਦਰ ਆਪਾਂ ਦੇਖ ਸਕਦੇ ਹੈਗੇ ਆ ਪ੍ਰਤੀਕ ਵਰਤੇ ਗਏ ਨੇ, ਆਮ ਸਮਝ ਤੋਂ ਪਰੇ ਦੀਆਂ ਬਾਤਾਂ ਨੇ ਜੇ। ਤੇ ਉੱਥੋਂ ਸਾਨੂੰ ਇਹਨਾਂ ਦਾ ਲੱਖਣ ਲੱਗਦਾ ਹੈਗਾ ਹੈ ਜੇ ਵੀ ਇਹ ਲੋਕ ਜਿਹੜੇ ਸਨ ਵੀ ਇਹ ਕਿੰਨੇ ਗਿਆਨਵਾਨ ਲੋਕ ਹੁੰਦੇ ਸਨ, ਪਰ ਉਹਨਾਂ ਦੇ ਵਿੱਚ ਕਮੀਆਂ ਵੀ ਬਹੁਤ ਸਨ, ਫਿਰਕਿਆਂ ਦੇ ਵਿੱਚ ਵੰਡੇ ਹੋਏ ਸਨ। ਕੋਈ ਆਪਣੇ ਆਪ ਨੂੰ ਸੁਪੀਰੀਅਰ ਸਮਝਦਾ ਸੀਗਾ ਤੇ ਦੂਸਰਿਆਂ ਨੂੰ ਨੀਵੇਂ ਪੱਧਰ ਦਾ ਸਮਝਦਾ ਸੀਗਾ ਜੇ। ਫਿਰ ਇਹਨਾਂ ਦਾ ਲੋਕਾਂ ਦੇ ਨਾਲ ਜਿਹੜਾ ਕੋਈ ਵਰਤ ਵਰਤਾਓ ਆ ਉਹ ਵੀ ਚੰਗਾ ਨਹੀਂ ਸੀਗਾ। ਮਨ ਇਹਨਾਂ ਦਾ ਵੀ ਵਾਸ਼ਨਾਵਾਂ ਦੇ ਵਿੱਚ ਫਸਿਆ ਹੋਇਆ ਸੀਗਾ ਜੇ, ਤੇ ਇਹ ਵੀ ਆਪਣੀ ਈਗੋ ਨੂੰ ਸੈਟਿਸਫਾਈ ਕਰਨ ਦੇ ਵਾਸਤੇ ਕਈ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੀਆਂ ਉਹ ਕਰਦੇ ਰਹਿੰਦੇ ਸਨ ਜੇ। ਸੋ ਗੁਰੂ ਮਹਾਰਾਜ ਨੇ ਇੱਥੇ ਸਮਝਾਇਆ ਹੈ ਵੀ ਇੱਕ ਤੇ ਮਹਾਰਾਜ ਕਹਿੰਦੇ ਵੀ ਹੁਣ ਜਿਸ ਕੋਲੇ ਜੁਗਤ ਹੀ ਨਹੀਂ ਗੀ ਪਰਮੇਸ਼ਰ ਦੇ ਮਾਰਗ ਦੀ, ਉਹਨੂੰ ਜੋਗੀ ਮੰਨਿਆ ਕਿਵੇਂ ਜਾ ਸਕਦਾ ਹੈ ਜੀ। ਪਾਤਸ਼ਾਹ ਕਹਿੰਦੇ ਤਿਹ ਜੋਗੀ ਕੋ ਜੁਗਤ ਨਾ ਜਾਣੋ, ਲੋਭ ਮੋਹ ਮਾਇਆ ਮਮਤਾ ਫੁਨ, ਜਿਹ ਘਟ ਮਾਹੇ ਪਛਾਨੋ। ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਹੈਰਾਨੀ ਦੀ ਗੱਲ ਇਹ ਹੈ, ਆਪਣੇ ਆਪ ਨੂੰ ਜੋਗੀ ਆਖ ਰਿਹਾ ਨਾ, ਆਪਾਂ ਨੂੰ ਇਸ ਸਮਝਾਂਗੇ ਵੀ ਆਪਣੇ ਆਪ ਨੂੰ ਗੁਰਸਿੱਖ ਆਖ ਰਿਹਾ, ਪਰ ਸੱਚੀ ਗੱਲ ਇਹ ਹੈ ਵੀ ਨਾ ਤੇ ਗੁਰਸਿੱਖੀ ਦੀ ਸਮਝ ਹੈਗੀ ਹੈ, ਨਾ ਕੋਈ ਆਤਮਿਕ ਸੋਝੀ ਹੈਗੀ ਹੈ, ਤੇ ਨਾ ਹੀ ਵਿਸ਼ੇ ਵਿਕਾਰਾਂ ਤੋਂ ਉੱਪਰ ਉੱਠ ਸਕਿਆ ਹੈਗਾ। ਲੋਭ ਮੋਹ ਮਾਇਆ ਮਮਤਾ ਫੁਨ, ਜਿਹ ਘਟ ਮਾਹੇ ਪਛਾਨੋ। ਮਹਾਰਾਜ ਕਹਿੰਦੇ ਵੀ ਜਦੋਂ ਇਹਦੀ ਪ੍ਰੈਕਟੀਕਲ ਲਾਈਫ ਨੂੰ ਦੇਖਿਆ ਜਾਂਦਾ ਹੈਗਾ ਤੇ ਉਹਦੇ ਵਿੱਚੋਂ ਲਾਲਚ ਵੀ ਦਿਖਾਈ ਦਿੰਦਾ ਹੈਗਾ, ਹੈ ਨਾ। ਜੇ ਅਸੀਂ ਇੰਡੀਵਿਜੂਅਲੀ ਆਪਣੀ ਗੱਲ ਕਰਕੇ ਦੇਖੀਏ, ਮੈਂ ਆਪਣੀ ਕਰਾਂ, ਤੁਸੀਂ ਆਪਣੀ ਕਰੋ, ਥੋੜ੍ਹਾ ਜਿਹਾ ਅਸੀਂ ਡੂੰਘਿਆਈ ਨਾਲ ਆਪਣੇ ਜੀਵਨ ਨੂੰ ਖੰਗਾਲਣ ਦੀ ਕੋਸ਼ਿਸ਼ ਕਰੀਏ ਤੇ ਕੀ ਅਸੀਂ ਲਾਲਚੀ ਨਹੀਂ ਗੇ, ਹੈ ਨਾ। ਹਰ ਇੱਕ ਦਾ ਲਾਲਚ ਆਪਣੀ ਤਰ੍ਹਾਂ ਦਾ ਹੋ ਸਕਦਾ। ਇਹ ਜ਼ਰੂਰੀ ਨਹੀਂ ਹੁੰਦਾ ਵੀ ਬੰਦਾ ਪੈਸੇ ਦਾ ਹੀ ਲਾਲਚੀ ਹੁੰਦਾ ਹੈ ਜੀ, ਹੈ ਨਾ। ਕਿਸੇ ਦਾ ਲਾਲਚ ਹੋ ਸਕਦਾ। ਘਰ 'ਚ ਪਾਉਣ ਲਈ ਕੱਪੜੇ ਬਹੁਤ ਜ਼ਿਆਦੇ ਨੇ, ਪਰ ਕੱਪੜਿਆਂ ਦਾ ਇੰਨਾ ਲਾਲਚ ਹੈਗੀ, ਤਮਾ ਹੈਗੀ ਆ, ਬੰਦਾ ਅਲਮਾਰੀਆਂ ਦੀ ਅਲਮਾਰੀਆਂ ਭਰੀ ਜਾਣ ਡਿਆ ਜੇ। ਸੋਨੇ ਦਾ ਲਾਲਚ ਹੋ ਸਕਦਾ, ਚਾਂਦੀ ਦਾ ਲਾਲਚ ਹੋ ਸਕਦਾ, ਪ੍ਰਾਪਰਟੀ ਦਾ ਲਾਲਚ ਹੋ ਸਕਦਾ, ਚੌਧਰ ਦਾ ਲਾਲਚ ਹੋ ਸਕਦਾ, ਵਡਿਆਈ ਦਾ ਲਾਲਚ ਹੋ ਸਕਦਾ, ਹੈ ਨਾ। ਸੋ ਆਪੋ ਆਪਣੇ ਢੰਗ ਤਰੀਕੇ ਨੇ ਜੇ। ਫਿਰ ਇਹਨੂੰ ਹੋਰ ਥੋੜ੍ਹਾ ਡੂੰਘਿਆਈ ਦੇ ਵਿੱਚ ਜਾ ਕੇ ਦੇਖੀਏ, ਜਿਹੜੀਆਂ ਸਾਡੀਆਂ ਇੰਦਰੀਆਂ ਨੇ ਇਹਨਾਂ ਦੇ ਆਪਣੇ ਲਾਲਚ ਨੇ। ਕਿਸੇ ਨੂੰ ਚਟਖਾਰੇ ਵਾਲੀਆਂ ਗੱਲਾਂ ਸੁਣਨ ਦਾ ਲਾਲਚ ਹੋ ਸਕਦਾ ਹੈ ਨਾ, ਵਿਸ਼ੇ ਵਿਕਾਰਾਂ ਵਾਲੀਆਂ ਬਾਤਾਂ ਸੁਣਨ ਦਾ ਲਾਲਚ ਹੋ ਸਕਦਾ, ਗੰਦੀਆਂ ਮੰਦੀਆਂ ਗੱਲਾਂ ਸੁਣਨ ਦਾ ਲਾਲਚ ਹੋ ਸਕਦਾ, ਕਿਸੇ ਨੂੰ ਪਰਾਇਆ ਰੂਪ ਦੇਖਣ ਦਾ ਲਾਲਚ ਹੋ ਸਕਦਾ ਹੈਗਾ ਜੀ।
ਉਹ ਸੰਸਾਰ ਦੇ ਜਿਹੜੇ ਕਈ ਚੀਜ਼ਾਂ ਨੇ ਮੋਹਿਤ ਕਰਦੀਆਂ ਨੇ, ਉਹਨਾਂ ਨੂੰ ਦੇਖਣ ਦਾ ਲਾਲਚ ਹੋ ਸਕਦਾ ਹੈ ਜੀ। ਸੋ ਇਹ ਚੀਜ਼ਾਂ ਨੇ ਜਿਹੜੀਆਂ ਲਾਈਫ ਨੂੰ ਡਿਸਟਰਬ ਕਰਦੀਆਂ ਨੇ ਜੀ। ਗੁਰੂ ਸਾਹਿਬ ਨੇ ਤੇ ਦੱਸਿਆ ਹੈ ਜੀ, ਮਹਾਰਾਜ ਕਹਿੰਦੇ ਦੇਖੋ ਆਖਣ ਆਖ ਨਾ ਰੱਜਿਆ, ਸੁਣਨ ਨਾ ਰੱਜੇ ਕੰਨ, ਅੱਖੀਂ ਦੇਖ ਨਾ ਰੱਜੀਆਂ, ਗੁਣ ਗਾਹਕ ਇਕ ਵੰਨ। ਕਹਿੰਦੇ ਪ੍ਰੈਕਟੀਕਲੀ ਕਦੇ ਸਵੈ ਦੀ ਪੜਚੋਲ ਕਰਕੇ ਦੇਖੀ ਹੈ, ਕਿੱਥੇ ਖਲੋਤਾ ਹੋਇਆ, ਕਿੰਨਾ ਜ਼ਿਆਦਾ ਲਾਲਚੀ ਹੈਗਾ ਤੂੰ। ਐਸਾ ਨਹੀਂ ਗਾ ਵੀ ਲੋਕ ਜਿਹੜੇ ਧਾਰਮਿਕ ਸਥਾਨਾਂ ਦੇ ਉੱਤੇ ਬੈਠੇ ਹੈਗੇ ਆ ਤੇ ਉਹ ਬਹੁਤ ਸਬਰ ਸੰਤੋਖ ਵਾਲੇ ਆ। ਮੇਰੇ ਵਰਗੇ ਦੂਜਿਆਂ ਨੂੰ ਹੀ ਮੱਤਾਂ ਦਿੰਦੇ ਆ ਸਬਰ ਸੰਤੋਖ ਦੀਆਂ, ਆਪਦੇ ਕੋਲੇ ਕੁਛ ਨਹੀਂ ਗਾ ਜੇ ਇੱਥੇ ਸਬਰ ਸੰਤੋਖ ਆ। ਇਸੇ ਲਈ ਤੇ ਧਰਮ ਸਥਾਨਾਂ 'ਤੇ ਬੈਠੇ ਹੋਏ ਲੋਕ ਵੀ ਬਹੁਤਾਤ ਦੇ ਵਿੱਚ ਧਰਮ ਦਾ ਬੇੜਾ ਗਰਕ ਕਰ ਰਹੇ ਆ, ਕਿਉਂਕਿ ਜੀਵਨ 'ਚ ਲਾਲਚ ਕੰਮ ਕਰ ਰਿਹਾ ਹੈ ਜੀ। ਤੁਸੀਂ ਦੇਖੋ ਤੇ ਸਹੀ ਨਾ, ਸਿੱਖੀ ਦੇ ਅੰਦਰ ਕਿਤਨੀਆਂ ਗਲਤ ਰਹੁ ਰੀਤਾਂ ਤੇ ਰਸਮਾਂ ਦਾ ਪ੍ਰਵੇਸ਼ ਹੋ ਗਿਆ ਹੈਗਾ, ਜਿਹੜੀਆਂ ਕੀਤੀਆਂ ਜਾਂਦੀਆਂ ਨੇ। ਉਹ ਕਿਉਂ ਹੋ ਰਹੀਆਂ ਨੇ? ਕਿਉਂਕਿ ਸਾਡੇ ਪੁਜਾਰੀ ਲਾਲਚ ਵਸ ਫਸੇ ਹੋਏ ਆ ਜੀ, ਉਹ ਸਮਝ ਹੀ ਨਹੀਂ ਪਾ ਰਹੇ ਗੇ ਜੀ। ਲਾਲਚ ਹੈ, ਹਰ ਤਰ੍ਹਾਂ ਦਾ ਲਾਲਚ ਹੈ। ਕਿਸੇ ਨੂੰ ਸੁੱਖ ਦਾ ਲਾਲਚ ਹੈ, ਆਰਾਮ ਦਾ ਲਾਲਚ ਹੈਗਾ, ਧਨ ਦੌਲਤ ਨਾਮ ਵਡਿਆਈ ਦਾ ਲਾਲਚ ਹੈਗਾ। ਸੋ ਜਦੋਂ ਅਸੀਂ ਸਵੈ ਦੀ ਪੜਚੋਲ ਕਰਦੇ ਹਾਂ ਤੇ ਸਾਨੂੰ ਐਂ ਲੱਗਦਾ ਵੀ ਸਾਡੀ ਸ਼ਕਲ ਸਬੂਰਤ ਹੀ ਗੁਰਸਿੱਖਾਂ ਵਾਲੀ ਹੈ, ਜੀਵਨ 'ਚ ਗੁਰਸਿੱਖੀ ਨਹੀਂ ਗੀ ਜੇ। ਫਿਰ ਮੋਹ, ਅਟੈਚਮੈਂਟ ਕਿਹਨੂੰ ਨਹੀਂ ਗੀ? ਕਿਉਂਕਿ ਜਿੰਨਾ ਚਿਰ ਸਵੈ ਦੀ ਪੜਚੋਲ ਨਹੀਂ ਨਾ ਕਰਾਂਗੇ, ਓਨਾ ਚਿਰ ਗੱਲ ਨਹੀਂ ਬਣਨੀ ਗੀ। ਐਵੇਂ ਉੱਤੋਂ ਉੱਤੋਂ ਗੱਲਾਂ ਬਾਤਾਂ ਕਰੀ ਜਾਣੀਆਂ, ਹਾਂਜੀ ਮਹਾਰਾਜ ਨੇ ਕਿਹਾ ਜੀ ਮੋਹ ਮਾਇਆ ਦੇ ਵਿੱਚ ਨਹੀਂ ਫਸੀਦਾ ਹੁੰਦਾ, ਇਹ ਤੇ ਸਭ ਨੂੰ ਪਤਾ ਹੈ ਜੀ। ਇਹ ਦੱਸਣ ਲਈ ਮੇਰੀ ਜ਼ਰੂਰਤ ਥੋੜ੍ਹੀ ਹੈ ਤੁਹਾਨੂੰ, ਜਾਂ ਤੁਹਾਡੀ ਜ਼ਰੂਰਤ ਥੋੜ੍ਹੀ ਹੈ ਮੈਨੂੰ ਵੀ ਮੈਨੂੰ ਇਹ ਪਤਾ ਲੱਗੇਗਾ ਵੀ ਹਾਂ ਮੋਹ ਮਾਇਆ 'ਚ ਨਹੀਂ ਫਸਣਾ ਗਾ, ਇਹ ਤੇ ਸੁਣੀ ਜਾਂਦੇ ਆ। ਪਰ ਉਦੋਂ ਬਾਅਦ ਦੇ ਵਿੱਚ ਵੀ ਜਦੋਂ ਅਸੀਂ ਆਪਣੇ ਜੀਵਨ ਦੀ ਪੜਚੋਲ ਕਰਦੇ ਹਾਂ ਤੇ ਅਸੀਂ ਤੇ ਬਹੁਤ ਜ਼ਿਆਦਾ ਅਟੈਚ ਹੈਗੇ ਹਾਂ ਜੀ। ਡਿਟੈਚ ਤੇ ਹੋਣਾ ਹੀ ਨਹੀਂ ਆਉਂਦਾ ਗਾ ਸਾਨੂੰ, ਹੈ ਨਾ। ਪਰਿਵਾਰ ਨਾਲ ਅਟੈਚ ਹੈਗੇ ਹਾਂ ਜੀ, ਫਿਰ ਕਾਰੋਬਾਰ ਨਾਲ ਅਟੈਚ ਹੈਗੇ ਹਾਂ ਜੀ, ਫਿਰ ਆਪਣਾ ਜਿਹੜਾ ਇੱਕ ਝੂਠਾ ਜਿਹਾ ਸਟੇਟਸ ਬਿਲਡ ਕੀਤਾ ਸੰਸਾਰ ਅੰਦਰ, ਉਹਦੇ ਨਾਲ ਅਟੈਚ ਹੈਗੇ ਹਾਂ ਜੀ, ਇੱਕ ਝੂਠੀ ਜਿਹੀ ਇੱਜ਼ਤ ਦੇ ਨਾਲ ਅਟੈਚ ਹੈਗੇ ਹਾਂ ਜੀ। ਕਿੱਥੇ ਅਟੈਚਮੈਂਟ ਨਹੀਂ ਗੀ ਸਾਡੀ? ਡਿਟੈਚ ਤੇ ਹੋਣਾ ਹੀ ਨਹੀਂ ਆ ਰਿਹਾ ਗਾ। ਸੁੱਖ ਨਾਲ ਕਿੰਨਾ ਜ਼ਿਆਦਾ ਅਟੈਚ ਹੋਏ ਹੋਏ ਆ, ਮਾੜਾ ਜਿਹਾ ਦੁੱਖ ਆ ਜਾਏ ਤੇ ਤਰਲੋ ਮੱਛੀ ਹੋ ਜਾਂਦੇ ਆ। ਤੁਸੀਂ ਦੇਖੋ ਤੇ ਸਹੀ ਨਾ। ਤੇ ਗੁਰੂ ਤੇ ਸਮਝਾਈ ਇਹ ਰਿਹਾ ਵੀ ਤੈਨੂੰ ਡਿਟੈਚ ਹੋਣਾ ਪਏਗਾ ਜੀ। ਜੀਵਨ ਇਸ ਤਰੀਕੇ ਦੇ ਨਾਲ ਜੀਣਾ, ਅੰਜਨ ਮਾਹੇ ਨਿਰੰਜਨ ਰਹੀਐ।
ਕਾਲਖ ਦੇ ਵਿੱਚ ਰਹਿ ਕੇ ਕਾਲਖ ਤੋਂ ਨਿਰਲੇਪ ਰਹਿਣਾ ਹੈ ਜੀ। ਜਿਵੇਂ ਕਮਲ ਦਾ ਫੁੱਲ ਚਿੱਕੜ ਦੇ ਵਿੱਚ ਖਿੜਦਾ, ਪਰ ਆਪਣੀਆਂ ਪੰਖੜੀਆਂ ਨੇ ਜਿਹੜੀਆਂ ਉਹ ਚਿੱਕੜ ਦੇ ਵਿੱਚ ਉਹ ਬਿਲਕੁਲ ਵੀ ਨਹੀਂ ਲਿਬੜਨ ਦਿੰਦਾ ਗਾ। ਸੱਚੇ ਪਾਤਸ਼ਾਹ ਕਹਿੰਦੇ ਇਸ ਤਰ੍ਹਾਂ ਜੀਵਨ ਜੀਣਾ ਪੈਣਾ। ਹੁਣ ਕਿੰਨਾ ਔਖਾ ਹੈ ਜੀਵਨ, ਡਿਟੈਚ ਹੋਣਾ ਸੌਖਾ ਥੋੜ੍ਹੀ ਹੈ। ਮੇਰੇ ਲਈ ਵੀ ਗੱਲਾਂ ਕਰਨੀਆਂ ਸੌਖੀਆਂ ਨੇ, ਡਿਟੈਚ ਹੋਣਾ ਬਹੁਤ ਔਖਾ ਹੈ ਜੀ। ਅਸੀਂ ਆਪਣੀ ਈਗੋ ਦੇ ਨਾਲ ਕਿੰਨੇ ਅਟੈਚ ਹੋਏ ਹੋਏ ਹਾਂ ਜੀ। ਉਹਦੀ ਸੈਟਿਸਫੈਕਸ਼ਨ ਦੇ ਵਾਸਤੇ ਅਸੀਂ ਕੀ ਨਹੀਂ ਕਰਦੇ ਗੇ। ਚਾਹੇ ਆਪਣਿਆਂ ਦੇ ਨਾਲ ਲੜਨਾ ਪਵੇ, ਮਰਨਾ ਪਵੇ, ਜੋ ਮਰਜ਼ੀ ਕਰਨਾ ਪਵੇ, ਕਰਾਂਗੇ ਅਸੀਂ ਸਾਰਾ ਕੁਛ। ਸੋ ਸਤਿਗੁਰੂ ਸਮਝਾ ਰਹੇ ਆ, ਥੋੜ੍ਹਾ ਉਹਦੀ ਡੂੰਘਿਆਈ ਦੇ ਅੰਦਰ ਡਿਫਤ ਜਾ ਜਾ ਕੇ ਦੇਖਾਂਗੇ ਨਾ ਅਸੀਂ, ਤੇ ਸਾਨੂੰ ਪਤਾ ਲੱਗਦਾ ਹੈ ਕਿ ਅਸੀਂ ਗੁਰਮਤਿ ਦੇ ਨਾਲੋਂ ਕਿੰਨਾ ਜ਼ਿਆਦਾ ਟੁੱਟੇ ਹੋਏ ਹਾਂ ਅਸੀਂ। ਫਿਰ ਮਹਾਰਾਜ ਨੇ ਸਮਝਾਇਆ, ਮਾਇਆ ਮਮਤਾ ਫੁਨ ਜਿਹ ਘਟ ਮਾਹਿ ਪਛਾਨੋ। ਸੱਚੇ ਪਾਤਸ਼ਾਹ ਕਹਿੰਦੇ ਹੁਣ ਮੈਂ ਜਿਨ੍ਹਾਂ ਦੇ ਅੰਦਰ ਇਹ ਕਮਜ਼ੋਰੀਆਂ ਦੇਖ ਰਿਹਾ, ਮੈਂ ਉਹਨਾਂ ਨੂੰ ਕਿਵੇਂ ਗੁਰਸਿੱਖ ਮੰਨਾਂ, ਹੈ ਨਾ। ਉੱਥੇ ਜੋਗੀ ਸ਼ਬਦ ਆ ਗਿਆ। ਜੋਗੀ ਦਾ ਮਤਲਬ ਜਿਹੜਾ ਜੁੜਿਆ ਹੋਇਆ ਹੁੰਦਾ ਹੈ, ਤੇ ਗੁਰਸਿੱਖ ਦਾ ਮਤਲਬ ਵੀ ਇਹੀਓ ਹੈ ਨਾ ਜੀ। ਅਸੀਂ ਤੇ ਆਪਣੇ ਨਾਲ ਗੱਲ ਕਰਨੀ ਹੈ ਨਾ, ਮਹਾਰਾਜ ਤੇ ਸਾਨੂੰ ਸਮਝਾ ਰਹੇ ਆ। ਅੱਜ ਅਸੀਂ ਹੁਣ ਸੱਚੇ ਪਾਤਸ਼ਾਹ ਸਮਝਾ ਰਹੇ ਆ, ਜਿਹੜੇ ਬੰਦੇ ਮੋਹ ਮਮਤਾ ਦੇ ਵਿੱਚ ਫਸੇ ਹੋਏ ਨੇ, ਸੰਸਾਰ ਦੇ ਅੰਦਰ ਫਸੇ ਹੋਏ ਨੇ, ਬਹੁਤ ਜ਼ਿਆਦਾ ਵਿਸ਼ੇ ਵਿਕਾਰਾਂ ਦੇ ਅੰਦਰ, ਮੇਰ ਤੇਰ ਦੇ ਅੰਦਰ ਫਸੇ ਹੋਏ ਨੇ। ਕਿੰਨੀ ਜ਼ਿਆਦਾ ਮੇਰ ਤੇਰ ਆ ਸਾਡੇ ਅੰਦਰ, ਸੋਚ ਕੇ ਤੇ ਦੇਖੀਏ ਕਦੇ। ਉਹ ਮੇਰ ਤੇਰ ਨੂੰ ਅਸੀਂ ਕਿੱਥੇ ਨਹੀਂ ਲੈ ਕੇ ਗਏ ਗੇ। ਉਹ ਸਾਡੇ ਘਰਾਂ ਦੇ ਵਿੱਚ ਵੀ ਹੈਗੀ ਹੈ, ਉਹ ਸਾਡੇ ਕਾਰੋਬਾਰ ਦੇ ਵਿੱਚ ਵੀ ਹੈਗੀ ਹੈ, ਈਵਨ ਅਸੀਂ ਉਹਨੂੰ ਸਮਾਜਿਕ, ਧਾਰਮਿਕ ਹਰ ਥਾਂ ਦੇ ਉੱਤੇ ਲਿਆ ਕੇ ਖੜ੍ਹਾ ਕਰ ਦਿੱਤਾ ਹੈਗਾ ਹੈ। ਮੇਰ ਤੇਰ ਹੈ ਕਿੱਥੇ ਨਹੀਂ ਗੀ ਸਾਡੇ ਅੰਦਰ। ਤੇ ਉਂਝ ਅਸੀਂ ਦਾਅਵਾ ਇਸ ਗੱਲ ਦਾ ਕਰਦੇ ਹਾਂ ਫਿਰ ਵੀ ਨਹੀਂ ਜੀ ਮੈਂ ਤੇ ਗੁਰਸਿੱਖ ਹੈਗਾ ਹਾਂ ਜੀ। ਮੈਂ ਪਹਿਲਾਂ ਕਹਿ ਰਿਹਾ, ਪੰਜੇ ਉਂਗਲਾਂ ਕਦੇ ਬਰਾਬਰ ਨਹੀਂ ਜੇ ਹੁੰਦੀਆਂ। ਗੁਰਸਿੱਖ ਹੈਨ, ਪਰ ਕਿੰਨੇ ਨੇ? ਹੈਨ ਵਿਰਲੇ, ਨਾਹੀ ਘਣੇ ਫੈਲ ਫੱਕੜ ਸੰਸਾਰ। ਉਹਨਾਂ ਵਿਰਲਿਆਂ ਦੇ ਕਰਕੇ ਤੇ ਸਾਡੇ ਵਰਗਿਆਂ ਦਾ ਪੱਜ ਬਣਿਆ ਹੋਇਆ ਨਾ, ਉਹਨਾਂ ਵਿਰਲਿਆਂ ਦੇ ਕਰਕੇ। ਤੇ ਮਹਾਰਾਜ ਤੇ ਸਪਸ਼ਟ ਕਹਿ ਰਹੇ ਆ, ਕਹਿੰਦੇ ਤਿਹ ਜੋਗੀ ਕੋ ਜੁਗਤ ਨਾ ਜਾਣੋ। ਕਹਿੰਦੇ ਇਹਨੂੰ ਤੇ ਜੁੜਨ ਦੀ ਜੁਗਤੀ ਪਤਾ ਹੀ ਨਹੀਂ ਗੀ, ਇਹ ਤੇ ਅੰਦਰ ਆ ਕੂੜਾ ਇਕੱਠਾ ਕਰੀ ਫਿਰਦਾ ਹੈਗਾ। ਆਪਾਂ ਦੇਖਦੇ ਨਾ ਦੁਨਿਆਵੀ ਘਰ ਦੇ ਅੰਦਰ ਅਸੀਂ ਕੂੜਾ ਘਰ ਤੋਂ ਬਾਹਰ ਕੱਢਦੇ ਹਾਂ, ਪਰ ਜਿਹੜਾ ਸਾਡਾ ਆਤਮਿਕ ਘਰ ਹਿਰਦਾ ਹੈਗਾ, ਉੱਥੇ ਕੂੜਾ ਬਾਹਰ ਕੱਢਣ ਦੀ ਬਜਾਏ ਅਸੀਂ ਸਾਰਾ ਕੂੜਾ ਅੰਦਰ ਸੁੱਟੀ ਆਉਂਦੇ ਹਾਂ ਜੀ। ਜੋ ਗੰਦ ਮੰਦ ਕਿਤੋਂ ਲੱਭਦਾ ਸੀ ਚੁੱਕ ਕੇ ਉਹਨੂੰ ਅੰਦਰ ਪਾ ਲੈਂਦੇ ਹਾਂ ਆਪਣੇ। ਤੇ ਫਿਰ ਵੀ ਅਸੀਂ ਇਹ ਸੋਚਦੇ ਕਿ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਪਾਤਰ ਬਣ ਜਾਈਏ। ਕਿਵੇਂ ਹੋ ਸਕਦਾ ਹੈ? ਦੁਨਿਆਵੀ ਚੀਜ਼ਾਂ ਤੇ ਸਤਿਗੁਰੂ ਸਭ ਨੂੰ ਦੇ ਦਿੰਦੇ ਆ ਜੇ, ਉਹਨਾਂ ਦਾ ਕੋਈ ਮਸਲਾ ਨਹੀਂ ਗਾ ਜੇ।
ਦੁਨਿਆਵੀ ਚੀਜ਼ਾਂ ਮਹਾਰਾਜ ਸਭ ਨੂੰ ਦੇ ਦਿੰਦੇ ਆ, ਪਰ ਜਿਹੜੀ ਗੁਰਸਿੱਖੀ ਦੀ ਦਾਤ ਹੈਗੀ ਹੈ, ਜਿਹੜੀ ਨਾਮ ਦੀ ਦਾਤ ਹੈਗੀ ਹੈ, ਜਿਹੜਾ ਇੱਕ ਸਕੂਨ ਹੈ, ਆਤਮਿਕ ਸੈਟਿਸਫੈਕਸ਼ਨ ਹੈਗੀ ਹੈ, ਉਹ ਕਿਸੇ ਵਿਰਲੇ ਨੂੰ ਪ੍ਰਾਪਤ ਹੁੰਦੀ ਹੈ। ਗੁਰੂ ਮਹਾਰਾਜ ਨੇ ਦੱਸਿਆ, ਪਾਤਸ਼ਾਹ ਕਹਿਣ ਲੱਗੇ ਜੇ ਵਾਕਈ ਗੁਰਸਿੱਖ ਬਣਨਾ ਹੈ ਤੇ ਤੈਨੂੰ ਇਹ ਸਮਝਣਾ ਪਏਗਾ, ਪਰ ਨਿੰਦਾ ਉਸਤਤ ਨਾ ਜਾ ਕੇ ਕੰਚਨ ਲੋਹ ਸਮਾਨੋ। ਹੁਣ ਜਿਹਦੇ ਨਾਲ ਸਾਡੀ ਬਣਦੀ ਨਹੀਂ ਗੀ, ਉਹਦੀ ਅਸੀਂ ਨਿੰਦਿਆ ਕਰਦੇ ਹਾਂ, ਚਾਹੇ ਉਹ ਸਹੀ ਹੋਵੇ। ਇਹ ਹੁੰਦਾ ਹੈ ਜੇ ਉਹ ਸਾਡੀ ਬਣਦੀ ਨਹੀਂ ਨਾ ਉਹਦੇ ਨਾਲ, ਅਸੀਂ ਉਹਨੂੰ ਡੇਗਣਾ ਚਾਹੁੰਦੇ ਹੈਗੇ ਹਾਂ, ਫਿਰ ਉਹਦੇ ਬਿਲਕੁਲ ਝੂਠੇ ਜੇ ਔਗਣ ਬਣਾ ਕੇ ਅਸੀਂ ਉਹਨੂੰ ਪ੍ਰਚਾਰਦੇ ਤੇ ਪ੍ਰਸਾਰਦੇ ਹੈਗੇ ਹਾਂ ਜੀ, ਉਹਦੇ ਉੱਤੇ ਦੂਸ਼ਣਬਾਜ਼ੀ ਕਰਦੇ ਹਾਂ ਜੀ। ਇਹ ਸਾਨੂੰ ਸਮਝਣਾ ਪੈਣਾ ਹੈ ਜੀ। ਇਹ ਠੀਕ ਹੈ, ਵਾਕਈ ਨਿੰਦਾ ਹੈ ਨਾ ਜਿਹੜੀ, ਉਹ ਬਹੁਤ ਮਾੜੀ ਹੈ ਜੀ। ਨਿੰਦਾ ਤੇ ਸੱਚ ਵਿੱਚ ਫਰਕ ਹੁੰਦਾ ਹੈ ਜੀ। ਕੰਡੇ ਨੂੰ ਕੰਡਾ ਕਹਿਣਾ, ਫੁੱਲ ਨੂੰ ਫੁੱਲ ਕਹਿਣਾ, ਇਹ ਸੱਚ ਹੈ, ਪਰ ਕੰਡੇ ਨੂੰ ਫੁੱਲ ਕਹਿ ਦੇਣਾ ਇਹ ਉਸਤਤ ਹੈ, ਖੁਸ਼ਾਮਦ ਹੈ, ਤੇ ਫੁੱਲ ਨੂੰ ਕੰਡਾ ਕਹਿਣਾ ਇਹ ਨਿੰਦਾ ਹੈ ਜੀ। ਤੇ ਗੁਰੂ ਸਾਹਿਬ ਤੇ ਸਪਸ਼ਟ ਕਰ ਰਹੇ ਹੈ ਜੀ, ਮਹਾਰਾਜ ਤੇ ਸਮਝਾ ਰਹੇ ਹੈ, ਕਹਿੰਦੇ ਜਿਹੜਾ ਗੁਰਸਿੱਖ ਹੋਊਗਾ ਨਾ, ਉਹਦੇ ਅੰਦਰ ਤੁਹਾਨੂੰ ਦੋਨੇ ਚੀਜ਼ਾਂ ਨਹੀਂ ਲੱਭਣੀਆਂ, ਨਾ ਉਹ ਖੁਸ਼ਾਮਦੀ ਹੋਏਗਾ, ਨਾ ਉਹ ਨਿੰਦਕ ਹੋਏਗਾ ਜੀ। ਤੇ ਅੱਜ ਖੁਸ਼ਾਮਦ ਕਿੱਥੇ ਨਹੀਂ ਗੀ, ਜਿੱਥੇ ਮਰਜ਼ੀ ਦੇਖ ਲਓ। ਆ ਵੱਡੀਆਂ ਵੱਡੀਆਂ ਸਟੇਜਾਂ ਦੇ ਉੱਤੇ ਬੈਠਣ ਵਾਲੇ ਸਾਡੇ ਬੰਦੇ ਜਿਉਂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਖੁਸ਼ਾਮਦ ਦੇ ਕਸੀਦੇ ਪੜ੍ਹਨੇ ਸ਼ੁਰੂ ਕਰਦੇ ਹੈਗੇ ਆ ਬੰਦਿਆਂ ਦੇ, ਇਹਨਾਂ ਨੂੰ ਭੁੱਲ ਹੀ ਜਾਂਦਾ ਵੀ ਮਹਾਰਾਜ ਨੇ ਤੇ ਰੋਕਿਆ ਇਹ ਕਸੀਦੇ ਪੜ੍ਹਨ ਤੋਂ। ਸੋਚਣਾ ਤੇ ਚਾਹੀਦਾ ਹੈ ਨਾ ਸਾਨੂੰ ਇਹਨਾਂ ਚੀਜ਼ਾਂ ਦੇ ਬਾਰੇ। ਅਮੂਮਨ ਤੁਸੀਂ ਦੇਖੋ ਤੇ ਸਹੀ ਨਾ, ਅੱਜ ਕੱਲ੍ਹ ਜਿਹੜਾ ਸਾਡੇ ਅੰਦਰ ਇਹ ਟ੍ਰੈਂਡ ਸਥਾਪਿਤ ਹੋ ਗਿਆ ਵੀ ਕਿਸੇ ਦੀ ਮੌਤ ਹੋ ਗਈ ਹੈ ਤੇ ਸ਼ਰਧਾਂਜਲੀ ਸਮਾਗਮ ਦੇਣਾ, ਤੇ ਉਹ ਉੱਥੇ ਕਿੰਨਾ ਝੂਠ ਤੇ ਕੁਫਰ ਤੋਲਿਆ ਜਾਂਦਾ ਹੈਗਾ, ਉਹ ਕੀ ਹੈ ਸਾਰਾ ਕੁਛ ਉਹ। ਤੇ ਫਿਰ ਵੀ ਉਦੋਂ ਬਾਅਦ ਦੇ ਵਿੱਚ ਅਸੀਂ ਆਪਣੇ ਆਪ ਨੂੰ ਗੁਰਸਿੱਖ ਕਹੀਏ ਤੇ ਸਾਨੂੰ ਵਿਚਾਰਨਾ ਤੇ ਪਏਗਾ ਜੀ। ਸੋ ਗੁਰੂ ਸਾਹਿਬ ਇੱਕ ਗੱਲ ਬਿਲਕੁਲ ਕਲੀਅਰ ਕਰ ਦਿੰਦੇ ਆ, ਗੁਰਸਿੱਖ ਨਾ ਨਿੰਦਕ ਹੋਏਗਾ ਨਾ ਖੁਸ਼ਾਮਦੀ ਹੋਏਗਾ, ਕੰਚਨ ਲੋਹ ਸਮਾਨੋ ਹੈ। ਹੁਣ ਇਹ ਦ੍ਰਿਸ਼ਟੀ ਕਿੱਥੋਂ ਲੈ ਕੇ ਆਈਏ? ਲੋਹਾ ਤੇ ਸੋਨਾ ਕਿਵੇਂ ਇੱਕ ਬਰਾਬਰ ਹੋ ਜਾਣਗੇ? ਇਹ ਤੇ ਹੁੰਦਾ ਹੀ ਨਹੀਂਗੇ।
ਇਹ ਨਹੀਂ ਜੇ ਹੁੰਦੇ ਗੇ। ਤੇ ਸਮਾਜ ਅੰਦਰ ਅਸੀਂ ਦੇਖ ਰਹੇ ਹਾਂ, ਇਸੇ ਚੀਜ਼ ਨੂੰ ਦੇਖ ਰਹੇ ਹਾਂ। ਜਿਹੜਾ ਫਾਈਨੈਂਸ਼ੀਅਲ ਤੌਰ ਦੇ ਉੱਤੇ ਬਹੁਤ ਵੱਡਾ ਹੈਗਾ, ਉਹ ਤੇ 100 ਕ੍ਰਾਈਮ ਕਰਕੇ ਵੀ ਦੁੱਧ ਧੋਤਾ ਹੈ। ਜਿਹੜਾ ਬੰਦਾ ਮਾੜਾ ਹੈਗਾ, ਜਿਹਦੀ ਕਿਤੇ ਸੁਣੀ ਨਹੀਂ ਜਾਂਦੀ, ਉਹ ਦੁੱਧ ਧੋਤਾ ਵੀ ਲਿਬੜਿਆ ਹੋਇਆ ਜੇ। ਸੱਚ ਨੂੰ ਝੂਠ, ਝੂਠ ਨੂੰ ਸੱਚ, ਜਿਵੇਂ ਮਰਜ਼ੀ ਬਣਾ ਲਓ ਜੇ। ਜਿਹੜੀ ਇੱਕ ਦ੍ਰਿਸ਼ਟੀ ਚਾਹੀਦੀ ਹੈ ਨਾ ਅਮੀਰ ਤੇ ਗਰੀਬ ਨੂੰ ਸਮ ਜਾਣਨ ਵਾਲੀ, ਫੇਰ ਹੀ ਤੇ ਵਿਹਾਰ ਹੋ ਸਕਦਾ ਹੈ ਨਾ। ਜਿਹੜੇ ਅੱਜ ਦੇ ਬਾਬੇ ਹੈਗੇ ਆ, ਲੱਗਦਾ ਕਿਸੇ ਗਰੀਬ ਦੇ ਘਰ ਦੇ ਅੰਦਰ ਹੀ ਚਲੇ ਜਾਣਗੇ ਜੇ ਕੋਈ ਬੁਲਾ ਕੇ ਦੇਖ ਲਵੇ। ਤੇ ਕੋਈ ਅਮੀਰ ਹੈ, ਸਟੈਂਡਰਡਾਈਜ਼ ਜੀਵਨ ਜੀ ਰਿਹਾ ਹੈਗਾ, ਚੰਗਾ ਜਿਹਦਾ ਨਾਮ ਸੋਭਾ ਹੈਗੀ ਆ, ਇਹ ਕਿਤੋਂ ਦਾ ਵੀ ਪ੍ਰੋਗਰਾਮ ਆਪਣਾ ਕੈਂਸਲ ਕਰਕੇ ਉੱਥੇ ਜਾ ਸਕਦੇ ਆ। ਕੁਝ ਵੀ ਹੋ ਸਕਦਾ। ਲਿਫਾਫਿਆਂ ਦੀ ਖੇਡ ਦੇ ਵਿੱਚ ਪਏ ਹੋਏ ਬੰਦੇ। ਫਰਕ ਹੁੰਦਾ ਹੈ ਜੀ, ਅੰਤਰ ਹੁੰਦਾ ਹੈ ਜੀ। ਸਾਡੀ ਵੀ ਦ੍ਰਿਸ਼ਟੀ ਉਹੋ ਜਿਹੀ ਬਣ ਚੁੱਕੀ ਆ ਆਮ ਲੋਕਾਂ ਦੀ। ਜੇ ਅਸੀਂ ਦੇਖਾਂਗੇ ਗੱਲ ਤੇ ਥੋੜ੍ਹਾ ਬਰੋਡ ਮਾਈਂਡਡ ਹੋ ਕੇ ਗੱਲ ਤੇ ਸਮਝਣ ਦੀ ਹੈ ਨਾ। ਇਹ ਗੁਰਸਿੱਖ ਦਾ ਜੀਵਨ ਹੈ ਕੰਚਨ ਲੋਹ ਸਮਾਨੋ। ਸਾਰੇ ਫਰਕ ਮਿਟ ਗਏ, ਸਭ ਪੱਖਪਾਤ ਮਿਟ ਗਏ ਜੀ, ਸਭ ਬਾਉਂਡਰੀਆਂ ਖਤਮ ਨੇ ਜੀ। ਸੋਨਾ ਤੇ ਲੋਹਾ ਇੱਕ ਸਮਾਨ ਹੋ ਗਏ ਆ ਜੀ। ਗੁਰਸਿੱਖ ਦਾ ਤੇ ਜੀਵਨ ਹੈ, ਉਹ ਤੇ ਧਰਮੀ ਹੈ, ਧਰਮੀ ਨਾਲ ਇੱਕੋ ਜਿਹਾ ਵਿਹਾਰ ਕਰੇਗਾ ਜੇ। ਐਸਾ ਥੋੜ੍ਹੀ ਹੈ ਵੀ ਹਾਂ ਧਰਮੀ ਨਾਲ ਉਹਦਾ ਵਿਹਾਰ ਬਦਲ ਜਾਏਗਾ, ਧਰਮੀ ਨਾਲ ਉਹਦਾ ਵਿਹਾਰ ਬਦਲ ਜਾਏਗਾ, ਉਹਦੇ ਨਾਲ ਉਹ ਨਫ਼ਰਤ ਕਰੇਗਾ, ਬਿਲਕੁਲ ਵੀ ਨਹੀਂ ਗਾ ਜੇ। ਉਹ ਤੇ ਤਰਸ ਕਰਦਾ ਉਹਦੇ ਉੱਤੇ। ਗੁਰੂ ਸਾਹਿਬ ਦੱਸ ਰਹੇ ਆ, ਕਹਿੰਦੇ ਮੈਂ ਤੇ ਹੈਰਾਨ ਆ ਬੰਦੇ ਕਿੱਧਰ ਤੁਰੇ ਫਿਰਦੇ ਆ ਜੀ। ਆਹ ਕੁਆਲਿਟੀਜ਼ ਹੋਣੀਆਂ ਚਾਹੀਦੀਆਂ ਨੇ ਜੇ। ਹਰਖ ਸੋਗ ਤੇ ਰਹੇ ਅਤੀਤਾ, ਖੁਸ਼ੀ ਗਮੀ ਤੋਂ ਉੱਪਰ ਰਹਿਣਾ ਸੌਖਾ ਥੋੜ੍ਹੀ ਹੈ ਕਿਤੇ ਲਾਈਫ ਦੇ ਅੰਦਰ। ਜੋ ਚਾਹੁੰਦੇ ਹੋ ਮਿਲ ਜਾਵੇ ਫਿਰ ਬੰਦਾ ਹੁੱਲੜਬਾਜ਼ੀ ਕਰਨ ਲੱਗ ਜਾਂਦਾ ਹੈ, ਤੇ ਜੋ ਨਹੀਂ ਚਾਹੁੰਦੇ ਸੀ ਉਹ ਮਿਲ ਜਾਵੇ ਤੇ ਫਿਰ ਬੰਦਾ ਟੋਆ ਪੁੱਟ ਕੇ ਬਹਿ ਜਾਂਦਾ ਵੀ ਇਹ ਤੇ ਕੰਮ ਹੀ ਖਰਾਬ ਹੋ ਗਿਆ ਜੀ। ਸੱਚੇ ਪਾਤਸ਼ਾਹ ਕਹਿੰਦੇ ਤੇ ਜੋ ਬਾਹਰ ਆਓ ਜੇ, ਸ਼ੁਕਰਗੁਜ਼ਾਰੀ ਵਾਲਾ ਜੀਵਨ ਹੋਣਾ ਚਾਹੀਦਾ ਹੈ। ਹਰਖ ਸੋਗ ਤੇ ਰਹੇ ਅਤੀਤਾ। ਜਿਹੜਾ ਹਰਖ ਸੋਗ ਹੈ ਨਾ, ਇਹ ਨਿਜ ਨਾਲ ਜੁੜਿਆ ਹੋਇਆ ਹੈ ਜੀ। ਉਹਦੇ ਤੋਂ ਉੱਪਰ ਉੱਠਣਾ, ਇੱਕ ਬੈਲੈਂਸ ਲਾਈਫ ਬਣਾਉਣੀ ਆਪਣੀ।
ਇਹ ਨਹੀਂ ਵੀ ਕੁਛ ਹਾਸਲ ਕੀਤਾ ਗਰਬ ਕਰਤਾ ਹੈ, ਕੁਛ ਚਲਾ ਗਿਆ ਰੋਵਣ ਲੱਗਦਾ ਹੈ। ਐਂ ਥੋੜ੍ਹੀ ਹੋਣਾ ਚਾਹੀਦਾ। ਮਹਾਰਾਜ ਕਹਿੰਦੇ ਪੂਰੀ ਤਰ੍ਹਾਂ ਬੈਲੈਂਸ, ਚਾਹੇ ਸੁੱਖ ਹੈ ਚਾਹੇ ਦੁੱਖ ਹੈ, ਡੋਲਣਾ ਨਹੀਂ ਗਾ ਜੇ, ਸਥਿਰਤਾ ਚਾਹੀਦੀ ਹੈ। ਤੇ ਮੈਨੂੰ ਵੀ ਪਤਾ ਹੈ, ਮੇਰੇ ਲਈ ਇਹ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਜੀਵਨ ਦੇ ਵਿੱਚ ਅਪ ਐਂਡ ਡਾਊਨ ਚੱਲ ਰਿਹਾ ਹੈ ਜੀ। ਪਰ ਮਸਲਾ ਇਹ ਥੋੜ੍ਹੀ ਹੈ ਵੀ ਅਸੀਂ ਕੀ ਕਰਨ ਡਏ ਹਾਂ ਜੀ, ਮਸਲਾ ਤੇ ਇਹ ਹੈ ਸਤਿਗੁਰੂ ਕੀ ਕਹਿ ਰਹੇ ਆ ਜੀ। ਸਤਿਗੁਰੂ ਨੇ ਤੇ ਉਸੇ ਜੀਵਨ ਨੂੰ, ਮੇਰੇ ਐਕਸਕਿਊਜ਼ ਥੋੜ੍ਹੀ ਚੱਲਣੇ ਆ ਉੱਥੇ, ਮੇਰੇ ਬਹਾਨੇ ਥੋੜ੍ਹੀ ਚੱਲਣੇ ਆ। ਉਹ ਤੇ ਜੋ ਸਤਿਗੁਰੂ ਨੇ ਇੱਕ ਕਸਵੱਟੀ ਲਾ ਦਿੱਤੀ ਹੈ ਨਾ, ਇੱਕ ਪੈਰਾਮੀਟਰ ਸਥਾਪਿਤ ਕਰ ਦਿੱਤਾ ਹੈਗਾ, ਉਹਦੇ ਉੱਤੇ ਮਹਾਰਾਜ ਨੇ ਲਾ ਕੇ ਦੇਖਣਾ ਹੈਗਾ। ਜਿਹੜਾ ਤੇ ਉਹਦੇ ਉੱਤੇ ਖਰਾ ਉਤਰਦਾ ਹੈਗਾ ਉਹ ਤੇ ਸਤਿਗੁਰੂ ਆਪਣੇ ਖਜ਼ਾਨੇ ਵਿੱਚ ਰੱਖ ਲੈਣਗੇ, ਤੇ ਨਹੀਂ ਦੂਜਿਆਂ ਨੂੰ ਤੇ ਫਿਰ ਧੱਕਾ ਹੀ ਹੈ ਜੀ। ਅਸੀਂ ਭਾਵੇਂ ਜੋ ਮਰਜ਼ੀ ਭਰਮ ਪਾਲ ਕੇ ਬੈਠੇ ਹੋਈਏ। ਮਹਾਰਾਜ ਕਹਿੰਦੇ ਜੋਗੀ ਤਾਹਿ ਬਖਾਨੋ, ਹੈ ਨਾ। ਹੁਣ ਜੋਗੀ ਦਾ ਮਤਲਬ ਜੁੜਿਆ ਹੋਇਆ ਪੁਰਖ ਰੱਬ ਜੀ ਨਾਲ, ਉਸੇ ਨੂੰ ਆਖਿਆ ਜਾ ਸਕਦਾ। ਕੁੱਲ ਮਿਲਾ ਕੇ ਉਹੀਓ ਗੁਰਸਿੱਖ ਹੈ ਜੇ। ਤੇ ਸੱਚੇ ਪਾਤਸ਼ਾਹ ਨਾਲ ਕਹਿੰਦੇ ਚੰਚਲ ਮਨ ਦਹ ਦਿਸ਼ ਕੋ ਧਾਵਤ। ਕਹਿੰਦੇ ਬਿਲਕੁਲ ਠੀਕ ਹੈ, ਮਨ ਬਹੁਤ ਜ਼ਿਆਦਾ ਚੰਚਲ ਹੈਗਾ ਹੈ ਜੀ। ਅਸੀਂ ਇੱਕ ਥਾਂ ਤੋਂ ਦੂਸਰੀ ਥਾਂ ਦੇ ਉੱਤੇ ਵੀ ਜਾਣਾ ਹੋਵੇ ਥਾਂ, ਸਾਨੂੰ ਕੋਈ 1 ਸਕਿੰਟ, 2 ਸਕਿੰਟ, 2-4 ਮਿੰਟ ਲੱਗਣਗੇ ਜੇ, ਇੱਕ ਦੋ ਕਦਮ ਵੀ ਹੀ ਪੁੱਟਣੇ ਹੋਣ। ਤੇ ਮਨ ਨੂੰ ਉਹ ਤੇ ਅੱਖ ਦੇ ਫੋਰ ਜਿੰਨੇ ਸਮੇਂ ਦੇ ਵਿੱਚ ਦੁਨੀਆ ਘੁੰਮ ਕੇ ਆ ਸਕਦਾ ਹੈ ਜੇ। ਮਨ ਪੰਖੀ ਭਇਓ ਉਡ ਉਡ ਦਹ ਦਿਸ਼ ਜਾਏ, ਮਨ ਤੇ ਪੰਛੀ ਦੀ ਨਿਆਈਂ ਇੰਨਾ ਜ਼ਿਆਦਾ ਚੰਚਲ ਹੈਗਾ। ਮਹਾਰਾਜ ਨੇ ਦੱਸਿਆ ਗਹਿਓ ਨਾ ਜਾਈ, ਇਹਨੂੰ ਤੇ ਫੜਿਆ ਵੀ ਨਹੀਂ ਜਾਂਦਾ ਗਾ ਜੇ, ਤਿਲਕ ਜਾਂਦਾ ਇੰਨੀ ਛੇਤੀ ਇਹ। ਪਰ ਪਾਤਸ਼ਾਹ ਕਹਿੰਦੇ ਵੀ ਜਿਹੜਾ ਜੋਗੀ ਹੈ, ਜਿਹੜਾ ਜੁੜਿਆ ਹੋਇਆ, ਜਿਹੜਾ ਗੁਰਸਿੱਖ ਹੈਗਾ, ਅਚਲ ਜਾਹੇ ਠਹਿਰਾਨੋ, ਉਹ ਇਸ ਮਨ ਨੂੰ ਕਾਬੂ ਕਰਦਾ ਹੈ ਜੀ। ਉਹ ਫਿਰ ਇਹਨੂੰ ਫੜ ਲੈਂਦਾ, ਉਹ ਫੜ ਲੈਂਦਾ ਮਨ ਨੂੰ, ਉਹ ਮਨ ਨਾਲ ਲੜਦਾ ਹੈ, ਮਨ ਨੂੰ ਹਰਾਉਂਦਾ ਹੈ ਜੀ। ਉਹ ਅਸਲੀ ਸੂਰਮਾ ਹੈ। ਉਹਨੇ ਇਹ ਸਾਰਾ ਟ੍ਰਿਕ ਗੁਰੂ ਕੋਲੋਂ ਸਿੱਖਿਆ ਹੈ ਜੀ। ਜਿਹੜੀ ਗੱਲ ਮਹਾਰਾਜ ਨੇ ਕਹੀ ਨਾ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ ਆਤਮ ਜਿਣੈ ਸਗਲ ਵਸ ਤਾ ਕੈ ਜਾ ਕਾ ਸਤਿਗੁਰ ਪੂਰਾ ਹੈ ਜੀ। ਉਹਨੇ ਆਪਣੇ ਆਪ ਨੂੰ ਜਿੱਤਿਆ। ਆਪਣੇ ਆਪ ਨੂੰ ਜਿੱਤਣ ਦਾ ਭਾਵ ਆਪਣੇ ਮਨ ਨੂੰ ਜਿੱਤਣਾ ਹੈਗਾ ਜੀ। ਸਭ ਤੋਂ ਔਖਾ ਤੇ ਮਨ ਹੀ ਮਾਰਨਾ ਹੈ ਨਾ। ਮਨ ਮਾਰਨਾ ਬਹੁਤ ਔਖਾ ਹੁੰਦਾ ਹੈ ਜੀ, ਬਹੁਤ ਔਖਾ ਹੈ ਜੀ। ਮਨ ਨਾਲ ਲੜਨਾ, ਮਨ ਨਾਲ ਝਗੜਨਾ, ਮਨ ਨੂੰ ਹਰਾਉਣਾ ਬਹੁਤ ਔਖਾ ਹੈ। ਆਮ ਤੌਰ ਦੇ ਉੱਤੇ ਲੋਕ ਸਿਰਫ ਮਨ ਅੱਗੇ ਗੋਡੇ ਟੇਕ ਦਿੰਦੇ ਆ ਜੀ।
ਬਹੁਤਾਤ ਵਿੱਚ ਸਤਿਗੁਰੂ ਸਮਝਾ ਰਹੇ ਆ ਕਿ ਜਿਹੜਾ ਗੁਰਸਿੱਖ ਹੈ ਨਾ, ਉਹ ਫਿਰ ਆਪਣੇ ਮਨ ਨੂੰ ਫੜ ਕੇ ਕਾਬੂ ਕਰਦਾ ਹੈ ਜੀ। ਉਹ ਨਹੀਂ ਜੇ ਮਨ ਨੂੰ ਹਿੱਲਣ ਦਿੰਦਾ। ਉਹ ਜਿਹੜਾ ਪਹਿਲਾ ਮਨ ਸੀ ਨਾ, ਕਬੂ ਜੀਅੜਾ ਊਭ ਚੜ੍ਹਤੈ ਕਬੂ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨ ਰਹੈ ਚਾਰੇ ਕੁੰਡਾ ਭਾਲੇ, ਉਹ ਮਨ ਹੁਣ ਟਿਕ ਗਿਆ ਹੈ ਜੇ, ਸ਼ਾਂਤ ਹੋ ਗਿਆ ਹੈ ਜੀ, ਉਹਦੀ ਭਟਕਣਾ ਸਮਾਪਤ ਹੋ ਗਈ ਹੈ। ਕਹੋ ਨਾਨਕ ਇਹ ਬਿਧ ਕੋ ਜੋ ਨਰ ਮੁਕਤ ਤਾਹਿ ਤੁਮ ਮਾਨੋ। ਮਹਾਰਾਜ ਦੱਸਦੇ ਪਏ ਆ, ਕਹਿੰਦੇ ਜਿਨ੍ਹਾਂ ਨੂੰ ਇਹ ਬਿਧ ਸਮਝ ਵਿੱਚ ਆ ਗਈ, ਇਹ ਢੰਗ ਤਰੀਕਾ, ਇਹ ਯੁਕਤੀ ਸਮਝ ਵਿੱਚ ਆ ਗਈ ਹੈ, ਉਹੀਓ ਲੋਕ ਮੁਕਤ ਨੇ। ਉਹ XYZ ਕੋਈ ਹੋਵੇ ਜੇ, ਕੋਈ ਵੀ ਹੋਵੇ, ਉਹ ਕੋਈ ਹਿੰਦੂ ਹੈ, ਕੋਈ ਮੁਸਲਮਾਨ, ਕੋਈ ਸਿੱਖ, ਈਸਾਈ ਮਸਾਈ, ਕੋਈ ਹੋਵੇ ਜੇ, ਜਿਹਨੂੰ ਇਹ ਗੱਲ ਸਮਝ ਵਿੱਚ ਆਏਗੀ ਜੋ ਸਤਿਗੁਰੂ ਸਮਝਾ ਗਏ ਨੇ ਜੀ, ਜਿੰਨਾ ਚਿਰ ਉਹ ਆਪਣੇ ਅੰਦਰ ਦੀ ਖੋਟ ਨੂੰ ਦੂਰ ਨਹੀਂ ਕਰਦਾ, ਆਪਣੇ ਮਨ ਨੂੰ, ਆਪਣੇ ਹਿਰਦੇ ਨੂੰ ਸ਼ੁੱਧ ਨਹੀਂ ਕਰਦਾ ਤੇ ਆਪਣੇ ਕਰਮ ਖੇਤਰ ਨੂੰ ਤਬਦੀਲ ਨਹੀਂ ਕਰਦਾ, ਓਨਾ ਸਮਾਂ ਉਹ ਮੁਕਤ ਨਹੀਂ ਜੇ ਹੋ ਸਕਦਾ ਗਾ। ਓਨਾ ਸਮਾਂ ਮੁਕਤ ਨਹੀਂ ਜੇ ਹੋ ਸਕਦਾ ਗਾ। ਤੇ ਜੇ ਕੋਈ ਇਹ ਸੋਚੇ ਵੀ ਹਾਂ ਮਰਨ ਤੋਂ ਬਾਅਦ ਕਿਸੇ ਢੰਗ ਤਰੀਕੇ ਦੇ ਨਾਲ ਕਿਸੇ ਨੂੰ ਮੁਕਤੀ ਦਵਾਈ ਜਾ ਸਕਦੀ ਹੈ, ਇਹ ਸਾਡੇ ਮਨ ਦੇ ਭੁਲੇਖੇ ਨੇ ਜੇ। ਗੁਰਮਤਿ ਇਹਦੇ ਨਾਲ ਸਹਿਮਤ ਨਹੀਂ ਜੇ ਹੁੰਦੀ ਗੀ। ਇਹ ਜਿਉਂਦੇ ਜੀ ਮੁਕਤ ਹੋਣਾ ਪੈਣਾ ਇੱਥੇ। ਇਹ ਪਿੜ ਹੀ ਮਹਾਰਾਜ ਇਹੋ ਜਿਹਾ ਬੰਨ੍ਹ ਗਏ ਆ। ਇੱਥੇ ਤੇ ਸਮਝਾਇਆ ਗਿਆ, ਮੂਏ ਹੋਏ ਜੋ ਮੁਕਤ ਦਿਓਗੇ ਮੁਕਤ ਨਾ ਜਾਣੈ ਕੋਹਿਲਾ। ਜੇ ਮਰਨ ਤੋਂ ਬਾਅਦ ਹੀ ਮੁਕਤੀ ਦੇਣੀ, ਉਹਦਾ ਫਾਇਦਾ ਕੀ? ਉਹਦਾ ਕਿਹੜਾ ਪਤਾ ਲੱਗਣਾ ਹੈ ਜੇ। ਸਵਾਦ ਤੇ ਇਸ ਗੱਲ ਦਾ ਤੁਸੀਂ ਜਿਉਂਦੇ ਜੀ ਮੁਕਤ ਹੋਵੋਗੇ ਮਾਇਆ ਤੋਂ, ਉਹਦੇ ਸੁਭਾਅ ਤੋਂ, ਉਹਦੇ ਔਗਣਾਂ ਤੋਂ, ਉਹਦੇ ਵਿਚਲੀਆਂ ਬੁਰਿਆਈਆਂ ਤੋਂ, ਤੇ ਉਹੋ ਜਿਹਾ ਜੀਵਨ ਬਣ ਜਾਵੇ ਜਿਹੋ ਜਿਹਾ ਪਰਮੇਸ਼ਰ ਆਪ ਹੈ। ਸਮਝਾਇਆ ਗਿਆ ਸਾਨੂੰ, ਇਹਦੇ ਬਾਰੇ ਦੱਸਿਆ ਗਿਆ ਜੇ। ਹਰ ਕਾ ਸੇਵਕ ਸੋ ਹਰ ਜਿਹਾ। ਰੱਬ ਦਾ ਸੇਵਕ ਤੇ ਰੱਬ ਵਰਗਾ ਹੁੰਦਾ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜੇਹਿਆ। ਉਹ ਤੇ ਮਾਲਕ ਵਰਗੇ ਹੋ ਜਾਂਦੇ ਨੇ, ਪਰਮੇਸ਼ਰ ਵਰਗੇ ਹੋ ਜਾਂਦੇ ਨੇ, ਅਕਾਲ ਦਾ ਰੂਪ ਹੋ ਜਾਂਦੇ ਨੇ। ਸੋ ਸਤਿਗੁਰੂ ਕਿਰਪਾ ਕਰਨ, ਅਸੀਂ ਸਵੈ ਦੀ ਪੜਚੋਲ ਕਰ ਸਕੀਏ ਤੇ ਸੱਚਮੁੱਚ ਜਿਹੋ ਜਿਹੇ ਗੁਰਸਿੱਖ ਦੀ ਗੱਲ ਸਤਿਗੁਰੂ ਕਰਦੇ ਪਏ ਨੇ, ਅਸੀਂ ਉਹੋ ਜਿਹੇ ਗੁਰਸਿੱਖ ਬਣ ਕੇ ਗੁਰੂ ਦੀ ਖੁਸ਼ੀ ਦੇ ਪਾਤਰ ਬਣ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।